ਸੋ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ ਕਿਸਾਨ ਤਿੰਨ ਅਕਤੂਬਰ ਨੂੰ ਇੱਕ ਵਾਰ ਫਿਰ ਰੇਲ ਰੋਕੋ ਧਰਨਾ ਦੇਣ ਜਾ ਰਹੇ ਨੇ। ਕੱਲ ਦੁਪਹਿਰ ਸਾਢੇ ਬਾਰਾਂ ਵਜੇ ਤੋਂ ਢਾਈ ਵਜੇ ਤੱਕ ਕਿਸਾਨ ਦੋ ਘੰਟੇ ਰੇਲ ਪਟੜੀਆਂ ਤੇ ਰਹਿਣਗੇ ਅਤੇ ਰੇਲ ਰੋਕੋ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰਨਗੇ। ਸੋ ਪੰਜਾਬ ਦੇ ਬਾਈ ਜ਼ਿਲ੍ਹਿਆਂ ਦੇ ਵਿੱਚ ਤੇਈ ਥਾਵਾਂ ਤੇ ਰੇਲ ਰੋਕੋ ਅੰਦੋਲਨ ਹੋਵੇਗਾ, ਜਦਕਿ ਕਿਸਾਨ ਸ਼ੰਭੂ ਬਾਰਡਰ ਤੇ ਵੀ ਰੇਲ ਰੋਕੋ ਅੰਦੋਲਨ ਕਰਨਗੇ। ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੱਦੇ ਤੇ ਦਿੱਤੇ ਇਸ ਅੰਦੋਲਨ ਦੀਆਂ ਮੁੱਖ ਮੰਗਾਂ ਦੇ ਵਿੱਚ ਲਖੀਮਪੁਰ ਖੀੜੀ ਖੇਰੀ ਦੇ ਵਿੱਚ ਹੋਏ ਕਿਸਾਨਾਂ ਦੇ ਕਤਲ ਦੇ ਮਾਮਲੇ ਦੇ ਵਿੱਚ ਇਨਸਾਫ, ਐਮਐਸਪੀ ਗਾਰੰਟੀ ਐਕਟ ਅਤੇ ਕਿਸਾਨ ਮਜ਼ਦੂਰਾਂ ਦਾ ਕਰਜ਼ਾ ਮੁਆਫ ਕਰਨਾ ਸ਼ਾਮਿਲ ਹੈ।
ਜੋ ਤਿੰਨ ਅਕਤੂਬਰ ਨੂੰ ਦੇਸ਼ ਪੱਧਰੀ ਦੋ ਘੰਟੇ ਦਾ ਰੇਲ ਰੋਕੋ ਦਾ ਸੱਦਾ ਦੋਨਾਂ ਫੋਰਮਾਂ ਨੂੰ ਦਿੱਤਾ ਗਿਆ, ਉਹਦਾ ਮਕਸਦ ਤਿੰਨ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਅਜੇ ਮਿਸ਼ਰਾ ਟੈਣੀ, ਜੋ ਉਦੋਂ ਗ੍ਰਹਿ ਰਾਜ ਮੰਤਰੀ ਸੀ ਭਾਰਤੀ ਜਨਤਾ ਪਾਰਟੀ ਦਾ, ਮੋਦੀ ਸਰਕਾਰ ਦਾ, ਉਸ ਦੇ ਪੁੱਤਰ ਸ਼ੀਸ਼ ਮਿਸ਼ਰਾ ਟੈਣੀ ਨੇ ਨੇ ਤਿੰਨ ਕਿਸਾਨ ਪੰਜ ਕਿਸਾਨਾਂ ਨੂੰ, ਚਾਰ ਕਿਸਾਨਾਂ ਤੇ ਇੱਕ ਪੱਤਰਕਾਰ ਨੂੰ ਆਪਣੀ ਥਾਰ ਗੱਡੀ ਦੇ ਕੇ ਕੁਚਲ ਦਿੱਤਾ ਸੀ ਲਖੀਮਪੁਰ ਖੀਰੀ ਵਿੱਚ, ਤੇ ਅੱਜ ਤੱਕ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਅੱਜ ਤੱਕ ਵੀ ਸ਼ੀਸ਼ ਮਿਸ਼ਰਾ ਟੈਣੀ ਜੇਲ੍ਹ ਤੋਂ ਬਾਹਰ ਆ ਤੇ ਅਜੇ ਮਿਸ਼ਰਾ ਟੈਣੀ ਤੇ ਇੱਕ ਸੌ ਵੀਹ ਦਬੀ ਦਾ ਪਰਚਾ ਵਾ, ਉਹਨੂੰ ਉਹਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਨਿਰਦੋਸ਼ ਕਿਸਾਨ ਜਿਹੜੇ ਫੜ ਕੇ ਅੰਦਰ ਦਿੱਤੇ ਹੋਏ। ਤਿੰਨ ਅਕਤੂਬਰ ਨੂੰ ਕੱਲ੍ਹ ਦੇਸ਼ ਵਿਆਪੀ ਅੰਦੋਲਨ ਦੇ ਦੌਰਾਨ ਸ਼ਹੀਦਾਂ ਨੂੰ, ਪੰਜਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਵੇਗੀ, ਨਿਰਦੋਸ਼ ਕਿਸਾਨਾਂ ਦੀ ਰਿਹਾਈ ਦੀ ਮੰਗ ਕੀਤੀ ਜਾਵੇਗੀ, ਜਿਹੜੇ ਨਿਰਦੋਸ਼ ਕਿਸਾਨ ਆਗੂ ਜੇਲ੍ਹਾਂ 'ਚ ਬੰਦ ਆ ਤੇ ਜਿਹੜੇ ਸ਼ੀਸ਼ ਮਿਸ਼ਰਾ ਤੇ ਅਜੇ ਮਿਸ਼ਰਾ ਟੈਣੀ ਆ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ ਸਲਾਖਾਂ ਪਿੱਛੇ ਡੱਕਣ ਦੀ ਮੰਗ ਕੀਤੀ ਜਾਵੇਗੀ।
ਮੈਂ Sarvan singh pandher ਦੋਵਾਂ ਫੋਰਮਾਂ ਵੱਲੋਂ ਜਿਹੜਾ ਕੱਲ ਦਾ ਦੋ ਘੰਟੇ ਦਾ ਰੇਲ ਰੋਕੋ ਅੰਦੋਲਨ ਆ, ਵੱਧ ਤੋਂ ਵੱਧ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਨੂੰ ਅਪੀਲ ਕਰਦਾ ਵੀ ਲਗਭਗ ਬਾਈ ਜ਼ਿਲ੍ਹਿਆਂ ਵਿੱਚ ਦੇਵੀਦਾਸਪੁਰਾ, ਅੰਮ੍ਰਿਤਸਰ ਸਮੇਤ ਤੇ ਇਹ ਤੋਂ ਅਗਾਂਹ ਪੂਰੇ ਭਾਰਤ ਵਿੱਚ ਰੇਲ ਰੋਕੋ ਅੰਦੋਲਨ ਆ, ਵੱਧ ਤੋਂ ਵੱਧ ਗਿਣਤੀ ਵਿੱਚ ਕੱਲ ਜਿਹੜਾ ਵਾ ਰੇਲਾਂ ਤੇ ਪਹੁੰਚਿਆ ਜਾਵੇ ਤੇ ਮੂੰਹ ਤੋੜ ਜਵਾਬ ਦਿੱਤਾ ਜਾਵੇ। ਜਿਵੇਂ ਕੱਲ Ravneet ਸਿੰਘ ਬਿੱਟੂ ਦਾ ਬਿਆਨ ਆਇਆ ਵੀ ਕਿਸਾਨ ਆਗੂਆਂ ਨੂੰ ਜਿਹੜੇ ਇਸ ਕੰਮਾਂ ਲਈ ਜ਼ਿੰਮੇਵਾਰ ਆ, ਜਿਹੜੇ ਝੋਨੇ ਦੀ ਖਰੀਦ ਨਹੀਂ ਹੋ ਰਹੀ ਜਾਂ ਜੋ ਕ੍ਰਾਈਸਿਸ ਕਿਸਾਨੀ ਵਿੱਚ ਆ ਰਿਹਾ, ਜਾਂ ਉਹਨਾਂ ਨੂੰ ਕੀ ਪਤਾ ਹੈਗਾ ਵੀ ਡੀਜ਼ਲ ਦੀਆਂ ਜਾਂ ਦੂਜੀਆਂ ਤੀਜੀਆਂ ਸਮੱਸਿਆ ਕਿਸਾਨਾਂ ਨੂੰ ਹੈਗੀਆਂ, ਉਹ ਵਰਗਲਾਉਂਦੇ ਆ ਕਿਸਾਨਾਂ ਨੂੰ। ਤਾਂ Ravneet Bittu ਜੀ, ਤੁਹਾਨੂੰ ਕਹਿਣਾ ਚਾਹੁੰਦੇ ਆ, ਜੇ ਹੁੰਦੇ ਨਾ ਤੁਹਾਡੇ ਮਰੇ ਜੀਭ ਥੱਲੇ ਦੇ ਕੇ ਕਿਸੇ ਨੇ ਮਾਰੇ ਹੁੰਦੇ ਤਾਂ ਤੁਹਾਡੇ ਕਾਲਜੇ ਨੂੰ ਪੈਂਦਾ ਹੱਥ।
ਤੇ ਤੁਹਾਨੂੰ ਮਿਲਦਾ ਨਾ ਇਨਸਾਫ, ਔਰ ਜਿਨ੍ਹਾਂ ਨੇ ਤੁਹਾਡੇ ਮਾਰੇ ਹੁੰਦੇ ਉਹਨਾਂ ਨੂੰ ਜ਼ਮਾਨਤਾਂ ਦੇ ਕੇ ਬਾਹਰ ਕਢਾਇਆ ਹੁੰਦਾ, ਤਾਂ ਫਿਰ ਤੁਹਾਨੂੰ ਪੁੱਛਦੇ ਵੀ ਤੁਹਾਡੇ ਦਿਲ ਤੇ ਕੀ ਬੀਤਦੀ ਆ। ਤੋ ਸ਼ਰੇਆਮ ਜਿਹੜੀ ਭਾਜਪਾ ਪਾਰਟੀ ਦੇ ਵਿੱਚ Ravneet Bittu ਜੀ ਆ, ਉਹਦੇ ਮੰਤਰੀ ਜਿਹੜੇ ਸਾਬਕਾ ਮੰਤਰੀ, ਉਹਦੇ ਮੁੰਡੇ ਨੇ ਥਾਰ ਗੱਡੀ ਚੜਾਈ ਸਾਡੇ ਕਿਸਾਨਾਂ ਤੇ, ਪੱਤਰਕਾਰ ਤੇ, ਸ਼ਰੇਆਮ ਕਤਲ ਕੀਤਾ ਵਾ ਤੇ ਮੰਤਰੀ ਦੇ ਮੁੰਡੇ ਨੂੰ ਜ਼ਮਾਨਤ ਦੇ ਕੇ ਬਾਹਰ ਕਢਾਇਆ ਗਿਆ। ਇਹ ਦੋਗਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੋ ਹਜ਼ਾਰ ਚੌਦਾਂ ਤੋਂ ਪਹਿਲੋਂ ਵਰਗਰਾਇਆ ਸਾਨੂੰ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ, ਜਦੋਂ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀਗੇ ਉਹ। ਇਹ ਵੀ ਕਿਹਾ ਵੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ। ਸੀ ਦੋ ਸੌ ਪੰਜਾਹ ਅਨੁਸਾਰ ਫਸਲਾਂ ਦੇ ਭਾਅ ਦੇਣੇ ਸੀ ਬਿੱਟੂ ਸਾਹਿਬ, ਤੇ ਤੁਹਾਡੀ ਪਾਰਟੀ ਨੇ ਸੁਪਰੀਮ ਕੋਰਟ 'ਚ ਹਲਫਨਾਮਾ ਦੇ ਦਿੱਤਾ ਵੀ ਅਸੀਂ ਦੇ ਨਹੀਂ ਸਕਦੇ ਹੈਗੇ। ਔਰ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ, ਇਹ ਤਿੰਨੇ ਵਰਗ ਆੜ੍ਹਤੀ, ਮਜ਼ਦੂਰ ਤੇ ਕਿਸਾਨਾਂ ਨੂੰ ਰਲ ਕੇ ਤਗੜਾ ਅੰਦੋਲਨ ਨਾ ਕਰਨਾ ਪੈ ਜਾਵੇ, ਇਸ ਤੋਂ ਪਹਿਲਾਂ ਇਹ ਸਮੱਸਿਆਵਾਂ ਦਾ ਹੱਲ ਹੋਣਾ ਚਾਹੀਦਾ, ਚਾਹੇ ਕੇਂਦਰ ਸਰਕਾਰ ਆ ਤੇ ਚਾਹੇ ਪੰਜਾਬ ਸਰਕਾਰ ਆ। ਔਰ ਜਿਹੜੇ ਪਾਪ ਕਮਾਏ ਆ Ravneet Bittu ਜੀ ਦੀ ਪਾਰਟੀ ਨੇ, ਜਿਹੜੇ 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 ਸਾਡੇ ਖੂਨ ਨਾਲ ਹੱਥ ਰੰਗੇ ਨਾ ਸ਼ਹੀਦ ਸ਼ੁਭਕਰਨ ਦੀ ਸ਼ਹੀਦੀ ਨਾਲ, ਔਰ ਜਿਵੇਂ ਚਾਰ ਸੌ ਤੇਤੀ ਜ਼ਖਮੀ ਕੀਤੇ ਆ, ਜਿਵੇਂ ਫਸਲ ਲਗਾਈ ਸੀ ਕਿੱਲਾਂ ਦੀ ਬਿੱਟੂ ਸਾਹਿਬ, ਆ ਗਿਆ ਸਮਾਂ ਪੰਜ ਨੂੰ ਦੇ ਦੇਣਗੇ ਹਰਿਆਣੇ ਵਾਲੇ ਜਵਾਬ। ਔਰ ਅਸੀਂ ਕਹਿੰਦੇ ਵੀ ਹੁਣ ਵੱਧ ਚੜ੍ਹ ਕੇ ਲੋਕ ਆਉਣਗੇ, ਕੰਮ ਛੱਡ ਕੇ ਵੀ ਆਉਣਗੇ। ਜਦੋਂ ਬਿੱਟੂ ਵਰਗੇ ਬੰਦੇ ਚੈਲੰਜ ਕਰਦੇ ਆ ਪੰਜਾਬੀਆਂ ਨੂੰ ਵੀ ਨਹੀਂ ਆਉਣਾ, ਕੰਮ ਕਰ ਰਿਹਾ, ਵੱਧ ਚੜ੍ਹ ਕੇ ਆਉਂਦੇ ਹੁੰਦੇ ਆ ਤੇ ਵੱਧ ਚੜ੍ਹ ਕੇ ਰੇਲ ਰੋਕੋ ਅੰਦੋਲਨ ਕੱਲ੍ਹ ਦਾ ਹੋਊਗਾ। ਧੰਨਵਾਦ।